ਮੇਰਾ ਕੀ ਕਸੂਰ ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਇਹ ਭਾਗ ਵੀ ਤੁਹਾਨੂੰ ਬਹੁਤ ਪਸੰਦ ਆਵੇਗਾ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੀਤੀ ਕਹਿੰਦੀ, ਤੁਸੀਂ ਦੁਬਈ ਜਾਣਾ ਚਾਹੁੰਦੇ, ਮੁੜ ਇਹੋ ਗੱਲ ਨਾ ਕਰਿਓ। ਮੇਜਰ ਕਹਿੰਦਾ, ਕੀ ਗੱਲ ਹੋਈ? ਹੈਪੀ ਨੂੰ ਤੇ ਤੂੰ ਸਾਂਭ ਹੀ ਲੈਣਾ। ਜੀਤੀ ਅੱਖਾਂ ਭਰ ਮੇਜਰ ਦੇ ਗਲੇ ਲੱਗ ਪਈ, ਮੈਂ ਨਹੀਂ ਰਹਿ ਸਕਦੀ ਤੁਹਾਡੇ ਬਿਨਾਂ ਇਕੱਲੇ। ਮੇਜਰ ਕਹਿੰਦਾ, ਅੱਛਾ ਨਹੀਂ ਜਾਂਦਾ ਜੀ, ਤੁਸੀਂ ਹੁਕਮ ਕਰੋ। ਸੁਖਦੇਵ ਦੀ ਘਰਵਾਲੀ ਰਾਣੋ ਦੀ ਭੂਆ ਇੱਕ ਦਿਨ ਆਈ ਤੇ ਰਾਣੋ ਨੇ ਪੁੱਛਿਆ, ਭੂਆ, ਸਾਡੇ ਗੁਆਂਢ ਵਿੱਚ ਇੱਕ ਕੁੜੀ ਜੀਤੀ ਤੁਹਾਡੇ ਪਿੰਡ ਵਿਆਹੀ ਆ। ਉਹਦੀ ਭੂਆ ਨੇ ਦੱਸਿਆ ਕਿ ਅੱਛਾ, ਆਂਗਣਵਾੜੀ ਵਾਲੀ ਭੈਣ ਜੀ, ਉਹ ਤੇ ਬਹੁਤ ਚੰਗੀ, ਮੈਂ ਤੇ ਰੋਜ਼ ਮਿਲਦੀ ਆ ਉਹਨੂੰ। ਆਪਣੇ ਜੀਤ ਦਾ ਮੁੰਡਾ ਛੱਡਣ ਜਾਂਦੀ ਆ ਸਕੂਲ। ਤੁਸੀਂ ਦੋਨੋਂ ਕਿਸੇ ਦਿਨ ਆਇਓ, ਨਾਲੇ ਤੂੰ ਵੀ ਮਿਲ ਲਈਂ ਜੀਤੀ ਨੂੰ। ਭੂਆ ਚਲੇ ਗਈ ਤੇ ਰਾਣੋ ਨੇ ਸੁਖਦੇਵ ਨੂੰ ਕਿਹਾ, ਦੇਖਿਆ, ਗੱਲ ਬਣ ਗਈ ਆਪਣੀ। ਅਸੀਂ ਥੋੜ੍ਹੇ ਦਿਨਾਂ ਤੱਕ ਜਾਂਦੇ ਹਾਂ ਭੂਆ ਦੇ। ਜੇਕਰ ਹੁਣੇ ਚਲੇ ਗਏ ਤੇ ਭੂਆ ਸੋਚ ਕੇ ਕਹੂਗੀ, ਬੜੀ ਕਾਹਲੀ ਆ ਇਹਨਾਂ ਨੂੰ ਜੀਤ ਨੂੰ ਮਿਲਣ ਦੀ, ਮੇਰੇ ਮਗਰ ਹੀ ਆ ਗਏ ਆ। ਹਫ਼ਤੇ ਕੁ ਬਾਅਦ ਸੁਖਦੇਵ ਤੇ ਰਾਣੋ ਭੂਆ ਕੋਲ ਪਿੰਡ ਵਸੀ ਚਲੇ ਗਏ। ਇੱਕ ਰਾਤ ਰਹਿ ਕੇ ਸਵੇਰੇ ਰਾਣੋ ਭੂਆ ਨੂੰ ਆਖਦੀ ਕਿ ਭੂਆ, ਉਹ ਜੀਤੀ ਨੂੰ ਵੀ ਮਿਲ ਜਾਂਦੇ ਆ, ਸਾਡੇ ਪਿੰਡ ਤੋਂ ਆ। ਭੂਆ ਕਹਿੰਦੀ, ਚੱਲ ਮੈਂ ਤੈਨੂੰ ਲੈ ਜਾਂਦੀ, ਮੁੰਡੇ ਨੂੰ ਵੀ ਸਕੂਲ ਛੱਡਣ ਜਾਣਾ। ਰਾਣੋ ਕਹਿੰਦੀ, ਨਹੀਂ ਭੂਆ, ਤੂੰ ਮੁੰਡੇ ਨੂੰ ਛੱਡ ਆ, ਅਸੀਂ ਤਿਆਰ ਹੋ ਜਾਂਦੇ ਹਾਂ, ਪਿੰਡ ਨੂੰ ਜਾਣ ਲੱਗੇ ਹੀ ਆਂਗਣਵਾੜੀ ਵਿੱਚ ਦੀ ਹੋ ਜਾਣਾ। ਭੂਆ ਕਹਿੰਦੀ, ਤੁਸੀਂ ਹੁਣੇ ਕਿਉਂ ਜਾਣਾ, 2 ਦਿਨ ਰਹੋ ਅਜੇ। ਰਾਣੋ ਕਹਿੰਦੀ, ਇਹਨਾਂ ਨੂੰ ਖੇਤੀ ਦਾ ਕੰਮ ਆ, ਇਸ ਲਈ ਭੂਆ ਜਾਣਾ, ਫੇਰ ਆ ਜਾਵਾਂਗੇ। ਭੂਆ ਆਂਗਣਵਾੜੀ ਆਪਣਾ ਪੋਤਾ ਛੱਡਣ ਗਈ। ਜੀਤੀ ਨੂੰ ਦੱਸ ਆਈ ਕਿ ਤੇਰੇ ਪੇਕਿਓਂ ਆਈ ਹੈ ਮੇਰੀ ਭਤੀਜੀ ਰਾਣੋ ਤੇ ਉਹਦਾ ਪ੍ਰਾਹੁਣਾ, ਤੈਨੂੰ ਮਿਲਣ ਆਉਣਾ ਉਹਨਾਂ ਨੇ। ਜੀਤੀ ਸੋਚੀ ਜਾਂਦੀ ਕਿ ਉਹ ਭਲਾ ਕੌਣ ਹੋਏ। ਸੁਖਦੇਵ ਤੇ ਰਾਣੋ ਰੋਟੀ ਖਾ ਕੇ ਪਿੰਡ ਨੂੰ ਤੁਰ ਪਏ ਸਕੂਟਰ ਤੇ। ਆਂਗਣਵਾੜੀ ਮੂਹਰੇ ਜਾ ਕੇ ਸੁਖਦੇਵ ਨੇ ਸਕੂਟਰ ਰੋਕਿਆ। ਅੰਦਰ ਰਾਣੋ ਆ ਗਈ। ਸੁਖਦੇਵ ਨੂੰ ਆਖਦੀ, ਮੈਂ ਤੁਹਾਨੂੰ ਆਵਾਜ਼ ਮਾਰੂ। ਜੀਤੀ ਕੰਧ ਉੱਤੇ ਲੱਗੇ ਫੋਟੋਆਂ ਵਾਲੇ ਚਾਰਟ ਤੋਂ ਊੜਾ ਊ ਆੜਾ ਅੱਕ ਪੜ੍ਹਾ ਰਹੀ ਸੀ। ਇੰਨੇ ਨੂੰ ਰਾਣੋ ਨੇ ਆ ਕੇ ਪੁੱਛਿਆ ਕਿ ਤੁਸੀਂ ਜੀਤੀ ਹੈ? ਜੀਤੀ ਕਹਿੰਦੀ, ਹਾਂਜੀ, ਤੁਸੀਂ ਕੌਣ? ਰਾਣੋ ਕਹਿੰਦੀ, ਮੈਂ ਤੁਹਾਡੇ ਪੇਕੇ ਪਿੰਡ ਤੋਂ ਆ, ਮੇਰਾ ਉੱਥੇ ਵਿਆਹ ਹੋਇਆ। ਜੀਤੀ ਕਹਿੰਦੀ, ਅੱਛਾ ਜੀ, ਤੁਸੀਂ ਬੈਠੋ ਪਹਿਲਾਂ। ਜੀਤੀ ਰਾਣੋ ਨੂੰ ਬੈਠਣ ਨੂੰ ਕੁਰਸੀ ਦਿੰਦੀ, ਰਾਣੋ ਬੈਠ ਜਾਂਦੀ ਤੇ ਜੀਤੀ ਆਪ ਵੀ ਨਾਲ ਹੀ ਬੈਠ ਜਾਂਦੀ।
ਰਾਣੋ ਕਹਿੰਦੀ, ਭੈਣ, ਮੈਂ ਅੱਜ ਤੁਹਾਡੇ ਕੋਲੋਂ ਕੁਝ ਮੰਗਣਾ, ਨਾ ਨਾ ਕਰਿਓ। ਜੀਤੀ ਹੈਰਾਨ ਹੋ ਕੇ, ਮੇਰੇ ਕੋਲੋਂ ਕੀ ਮੰਗਣਾ ਤੁਸੀਂ? ਰਾਣੋ ਕਹਿੰਦੀ, ਜੇਕਰ ਤੁਹਾਡੇ ਨਾਲ ਕਿਸੇ ਨੇ ਧੋਖਾ ਕੀਤਾ ਹੋਵੇ ਤੇ ਧੋਖਾ ਕਰਨ ਵਾਲਾ ਮਾਫੀ ਮੰਗਣਾ ਚਾਹੇ ਤਾਂ ਤੁਸੀਂ ਮਾਫ ਕਰ ਦਿਓਗੇ ਤਾਂ ਉਹਨੂੰ? ਜੀਤੀ ਕਹਿੰਦੀ, ਮੈਨੂੰ ਸਮਝ ਨਹੀਂ ਲੱਗੀ ਤੁਹਾਡੀ ਗੱਲ ਦੀ। ਰਾਣੋ ਕਹਿੰਦੀ, ਮੈਂ ਸੁਖਦੇਵ ਦੀ ਘਰਵਾਲੀ ਹਾਂ ਤੇ ਜੀਤੀ ਭੈਣ, ਸੁਖਦੇਵ ਤੁਹਾਡੇ ਕੋਲੋਂ ਮਾਫੀ ਮੰਗਣਾ ਚਾਹੁੰਦਾ, ਉਹਦੇ ਕੋਲੋਂ ਸਭ ਅਣਜਾਣੇ ਵਿੱਚ ਹੋਇਆ ਸੀ ਤੇਜੇ ਚਾਚੇ ਦੀਆਂ ਗੱਲਾਂ ਵਿੱਚ ਆ ਕੇ। ਸੁਖਦੇਵ ਦਾ ਨਾਮ ਸੁਣ ਜੀਤੀ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਜੀਤੀ ਕਹਿੰਦੀ, ਮੈਂ ਤੇ ਹੁਣ ਉਸ ਗੱਲ ਨੂੰ ਭੁੱਲ ਗਈ ਹਾਂ, ਤੁਸੀਂ ਵੀ ਭੁੱਲ ਜਾਓ। ਇੰਨੇ ਨੂੰ ਸੁਖਦੇਵ ਦੋਨੋਂ ਹੱਥ ਜੋੜ ਜੀਤੀ ਅੱਗੇ ਆ ਖੜਾ ਹੁੰਦਾ ਤੇ ਆਖਦਾ, ਪਰ ਮੇਰੇ ਕੋਲੋਂ ਨਹੀਂ ਭੁੱਲ ਹੁੰਦਾ ਜਿੰਨੀ ਦੇਰ ਤੁਸੀਂ ਮਾਫ਼ ਨਹੀਂ ਕਰਦੇ ਮੈਨੂੰ। ਜੀਤੀ ਕਹਿੰਦੀ, ਮੈਂ ਤੁਹਾਨੂੰ ਮਾਫ਼ ਕਰ ਦਿੱਤਾ ਹੈ, ਤੁਹਾਡੇ ਕਰਕੇ ਮੈਨੂੰ ਇੰਨਾ ਵਧੀਆ ਘਰ ਵਾਲਾ ਤੇ ਪਰਿਵਾਰ ਮਿਲਿਆ ਤੇ ਇਹੋ ਨੌਕਰੀ ਵੀ। ਮੈਂ ਸੱਚਮੁੱਚ ਹੀ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ ਤੋਂ। ਤੁਸੀਂ ਹੁਣ ਉਹ ਗੱਲ ਭੁੱਲ ਜਾਓ। ਸੁਖਦੇਵ ਨੂੰ ਲੱਗਾ ਕਿ ਜੀਤੀ ਦੇ ਇੰਨਾ ਕਹਿਣ ਨਾਲ ਉਹਦੇ ਮਨ ਦਾ ਬੋਝ ਹਲਕਾ ਹੋ ਗਿਆ। ਜੀਤੀ ਉਹਨਾਂ ਨੂੰ ਦਰਵਾਜ਼ੇ ਤੱਕ ਛੱਡਣ ਆਈ ਤੇ ਉਹ ਦੋਨੋਂ ਸਕੂਟਰ ਤੇ ਬੈਠ ਚਲੇ ਗਏ। ਜੀਤੀ ਦੀ ਭੈਣ ਦੀਪੋ ਦੇ ਵਿਆਹ ਨੂੰ ਸਾਲ ਹੋ ਚੁੱਕਾ ਸੀ। ਉਹਦੇ ਕੋਈ ਬੱਚਾ ਨਹੀਂ ਸੀ ਹੋਇਆ। ਉਹਦਾ ਘਰ ਵਾਲਾ ਜਸਵੀਰ ਉਦਾਂ ਤੇ ਚੰਗਾ ਸੀ, ਪਰ ਆਪਣੀ ਮਾਂ ਦੀ ਗੱਲ ਨਹੀਂ ਸੀ ਮੋੜਦਾ। ਆਪਣੀ ਤਨਖਾਹ ਵੀ ਮਾਂ ਕੋਲ ਹੀ ਰੱਖਦਾ ਸੀ। ਉਹਨਾਂ ਦੇ ਘਰ ਮਾਂ ਦੀ ਹੀ ਚੱਲਦੀ ਸੀ। ਉਹਦਾ ਬਾਪ ਤੇ ਕਦੇ ਕੁਝ ਨਹੀਂ ਸੀ ਬੋਲਦਾ ਉਹਦੀ ਮਾਂ ਅੱਗੇ। ਜਸਵੀਰ ਦੀ ਮਾਂ ਨੇ ਘਰ ਵਿੱਚ ਬੱਚੇ ਨੂੰ ਲੈ ਕੇ ਲੜਾਈ ਪਾਈ ਹੋਈ ਸੀ ਹੁਣ ਕਿ ਬੱਚਾ ਜਲਦੀ ਹੋਣਾ ਚਾਹੀਦਾ, ਜੇਕਰ ਹੁਣ ਨਾ ਹੋਇਆ ਤੇ ਫਿਰ ਲੱਗਦਾ ਹੋਣਾ ਹੀ ਨਹੀਂ। ਦੀਪੋ ਵੀ ਹਰ ਰੋਜ਼ ਸੱਸ ਦੇ ਤਾਨੇ ਮਿਹਣੇ ਸੁਣ ਸੁਣ ਪਰੇਸ਼ਾਨ ਹੋ ਗਈ ਸੀ। ਦੀਪੋ ਦੀ ਸੱਸ ਹੁਣ ਵਿੱਚੋਂ ਵਿਚਾਲੇ ਜਸਵੀਰ ਦਾ ਹੋਰ ਵਿਆਹ ਕਰਨ ਨੂੰ ਆਖਣ ਲੱਗ ਪਈ ਸੀ। ਇੱਕ ਦਿਨ ਦੀਪੋ ਦੀ ਸੱਸ ਜਸਵੀਰ ਨੂੰ ਬਿਨਾਂ ਦੱਸੇ ਦੀਪੋ ਦੇ ਪੇਕਿਆਂ ਦੇ ਚਲੇ ਗਈ। ਭਿੰਦਰ ਅਤੇ ਜਿੰਦਰ ਨੂੰ ਆਖਦੀ ਕਿ ਮੇਰਾ ਇਕੱਲਾ ਇਕੱਲਾ ਪੁੱਤ ਹੈ ਤੇ ਤੁਹਾਡੀ ਧੀ ਦੇ 1 ਸਾਲ ਹੋ ਗਿਆ, ਬੱਚਾ ਨਹੀਂ ਹੋਇਆ। ਮੈਂ ਤੇ ਤੁਹਾਨੂੰ ਦੱਸਣ ਆਈ ਹਾਂ, ਮੈਂ ਆਪਣਾ ਪੁੱਤ ਹੋਰ ਥਾਂ ਵਿਆਹ ਲੈਣਾ, ਬਾਕੀ ਤੁਸੀਂ ਸੋਚ ਲਓ ਆਪਣਾ। ਉਹਦਾ ਇਸ਼ਾਰਾ ਦੀਪੋ ਦੀ ਛੋਟੀ ਭੈਣ ਸ਼ੀਰੋ ਵੱਲ ਸੀ। ਇੰਨਾ ਆਖ ਚਲੇ ਗਈ ਤੇ ਭਿੰਦਰ ਸੋਚਾਂ ਵਿੱਚ ਪੈ ਗਿਆ। ਭਜਨੋਂ ਨੇ ਆਖਿਆ, ਭਿੰਦਰ, ਤੂੰ ਦੀਪੇ ਦੀ ਸੱਸ ਦੀਆਂ ਗੱਲਾਂ ਸੁਣ ਗਲਤ ਫੈਸਲਾ ਨਾ ਲਈਂ। ਭਿੰਦਰ ਕਹਿੰਦਾ, ਬੇਬੇ, ਕੀ ਕਰਾਂ ਫਿਰ ਹੁਣ? ਜਸਵੀਰ ਨੂੰ ਵੀ ਘਰ ਆ ਉਹਦੀ ਮਾਂ ਦੇ ਕਿਹਾ ਕਿ ਮੈਂ ਤੇ ਦੀਪੋ ਦੇ ਬਾਪ ਨੂੰ ਆਖ ਆਈ ਕਿ ਮੈਂ ਆਪਣਾ ਪੁੱਤ ਕਿਤੇ ਹੋਰ ਵਿਆਹ ਲੈਣਾ। ਜਸਵੀਰ ਤੇ ਦੀਪੋ ਸੁਣ ਹੈਰਾਨ ਹੁੰਦੇ। ਅਗਲੇ ਦਿਨ ਭਿੰਦਰ ਆਉਣਾ ਤੇ ਦੀਪੇ ਦੇ ਸਹੁਰੇ ਘਰ ਦੇ ਆਖਦਾ ਕਿ ਮੈਂ ਸ਼ੀਰੋ ਨੂੰ ਜਸਵੀਰ ਦੇ ਨਾਲ ਤੋਰ ਦਿੰਦਾ, ਤੁਸੀਂ ਹੋਰ ਥਾਂ ਨਾ ਕਰਿਓ ਵਿਆਹ ਜਸਵੀਰ ਦਾ। ਜਸਵੀਰ ਦੀ ਮਾਂ ਇਹੋ ਹੀ ਚਾਹੁੰਦੀ ਹੁੰਦੀ, ਉਹ ਖੁਸ਼ ਹੁੰਦੀ ਹੈ। ਜਸਵੀਰ ਨੂੰ ਵੀ ਮਾਂ ਦੀ ਗੱਲ ਮੰਨਣੀ ਪੈਂਦੀ ਹੈ। 10 ਕੁ ਦਿਨਾਂ ਬਾਅਦ ਜਸਵੀਰ ਸ਼ੀਰੋ ਨੂੰ ਲੈ ਆਉਂਦਾ ਚੁੰਨੀ ਚੜਾ ਕੇ। ਦੀਪੋ ਤੇ ਸ਼ੀਰੋ ਦੋਨੇ ਭੈਣਾਂ ਦਾ ਰੋ ਰੋ ਬੁਰਾ ਹਾਲ ਹੈ। ਦੀਪੋ ਦੀ ਸੱਸ ਨੇ ਦੀਪੋ ਨੂੰ ਕਿਹਾ ਕਿ ਤੂੰ ਹੁਣ ਇਹਨਾਂ ਦੋਨਾਂ ਦੇ ਵਿੱਚ ਨਹੀਂ ਆਉਣਾ। ਦੀਪੋ ਨੂੰ ਕਿਹਾ, ਜਾ ਇਹਨੂੰ ਜਸਵੀਰ ਦੇ ਕਮਰੇ ਵਿੱਚ ਛੱਡ ਆ। ਸ਼ੀਰੋ ਰੋਈ ਜਾ ਰਹੀ ਆਪਣੀ ਭੈਣ ਨੂੰ ਆਖਦੀ ਕਿ ਭੈਣ, ਮੈਂ ਨਹੀਂ ਜਾਣਾ ਉਹ ਕਮਰੇ ਵਿੱਚ। ਪਰ ਸੱਸ ਵਾਰ-ਵਾਰ ਆਖੀ ਜਾ ਰਹੀ ਹੈ ਸ਼ੀਰੋ ਨੂੰ ਕਮਰੇ ਵਿੱਚ ਜਾਣ ਲਈ। ਦੀਪੋ ਆਪਣੀ ਭੈਣ ਨੂੰ ਅੰਦਰ ਛੱਡ ਆਪ ਬਾਹਰ ਆ ਗਈ। ਉਹਦੇ ਵਿੱਚ ਹਿੰਮਤ ਨਹੀਂ ਜਸਵੀਰ ਨਾਲ ਨਜ਼ਰ ਮਿਲਾ ਕੇ ਦੇਖਣ ਦੀ। ਜਸਵੀਰ ਵੀ ਦਿਲੋਂ ਬਹੁਤ ਪਰੇਸ਼ਾਨ ਹੁੰਦਾ। ਉਹ ਸ਼ੀਰੋ ਦੇ ਦਿਲ ਦਾ ਹਾਲ ਸਮਝਦਾ ਹੁੰਦਾ ਤੇ ਸ਼ੀਰੋ ਨੂੰ ਆਖਦਾ, ਤੂੰ ਇੱਥੇ ਸੌਂ ਜਾ। ਉਹ ਆਪ ਛੱਤ ਤੇ ਚਲਾ ਜਾਂਦਾ। ਦੀਪੋ ਨੂੰ ਉਹਦੀ ਸੱਸ ਕੰਮ ਵਿੱਚ ਲਗਾਈ ਰੱਖਦੀ ਤੇ ਜਸਵੀਰ ਨੂੰ ਮਿਲਣ ਦਾ ਮੌਕਾ ਨਹੀਂ ਦਿੰਦੀ। ਸ਼ੀਰੋ ਨੂੰ ਹੁਕਮ ਕੀਤਾ ਸੀ ਉਹਦੀ ਸੱਸ ਨੇ ਕਿ ਜਸਵੀਰ ਦੇ ਨਾਲ ਹੀ ਰਹਿਣਾ ਤੂੰ, ਕੋਈ ਕੰਮ ਨਹੀਂ ਕਰਨਾ। ਮੇਜਰ ਆਪਣਾ ਬਿਸਤਰਾ ਬਰਾਂਡੇ ਵਿੱਚ ਪਏ ਮੰਜੇ ਤੇ ਵਿਛਾ ਰਿਹਾ ਹੁੰਦਾ। ਜੀਤੀ ਨੂੰ ਇਹੋ ਚੰਗਾ ਨਹੀਂ ਸੀ ਲੱਗਦਾ ਹੁਣ ਕਿ ਮੇਜਰ ਬਾਹਰ ਬਰਾਂਡੇ ਵਿੱਚ ਸੋਏ। ਮੇਜਰ ਦੀ ਮਾਂ ਵੀ ਬਰਾਂਡੇ ਵਿੱਚ ਹੀ ਮੰਜਾ ਡਾਹ ਸੌਂਦੀ ਸੀ। ਜੀਤੀ ਦੇਖਦੀ ਕਿ ਬੇਬੇ ਅਜੇ ਚੌਂਕੇ ਵਿੱਚ ਹੀ ਕੁਝ ਕਰ ਰਹੀ ਹੈ। ਉਹਨੇ ਮੇਜਰ ਦਾ ਵਿਛਾਇਆ ਬਿਸਤਰਾ ਇਕੱਠਾ ਕਰ ਦਿੱਤਾ। ਮੇਜਰ ਕਹਿੰਦਾ, ਕੀ ਗੱਲ ਹੋਈ ਜੀਤੀ? ਜੀਤੀ ਕਹਿੰਦੀ, ਬੇਬੇ ਠੀਕ ਆਖਦੀ ਹੈ ਤੁਹਾਨੂੰ ਵੀ ਆਪਣੇ ਟੱਬਰ ਕੋਲ ਹੀ ਪੈਣਾ ਚਾਹੀਦਾ। ਮੇਜਰ ਕਹਿੰਦਾ, ਕੋਈ ਗੱਲ ਨਹੀਂ ਜੀਤੀ, ਮੈਂ ਇੱਥੇ ਠੀਕ ਹਾਂ। ਜੀਤੀ ਕਹਿੰਦੀ, ਨਹੀਂ ਠੀਕ ਜੀ ਇਹੋ। ਜੀਤੀ ਮੇਜਰ ਨੂੰ ਆਪਣੇ ਕਮਰੇ ਵਿੱਚ ਲੈ ਗਈ ਤੇ ਗੇਜੋ ਇਹੋ ਦੇਖ ਖੁਸ਼ ਹੁੰਦੀ ਦਿਲੋਂ ਦਿਲੀ। ਭੋਲੀ ਨੂੰ ਬਿੰਦਰ ਨੇ ਦੱਸਿਆ ਸੀ ਕਿ ਤੇਰੀ ਭਤੀਜੀ ਸ਼ੀਰੋ ਵੀ ਦੀਪੋ ਦੇ ਘਰ ਵਾਲੇ ਨਾਲ ਹੀ ਤੋਰ ਦਿੱਤੀ ਆ, ਅਖੇ ਦੀਪੋ ਦੇ ਬੱਚਾ ਨਹੀਂ ਹੋਇਆ। ਭੋਲੀ ਜੀਤੀ ਨੂੰ ਦੱਸਦੀ, ਜੀਤੀ ਨੂੰ ਬਹੁਤ ਦੁੱਖ ਲੱਗਦਾ ਇਹ ਸੁਣ ਆਪਣੀਆਂ ਭੈਣਾਂ ਦਾ। ਗੇਜੋ ਆਖਦੀ ਕਿ ਅਜੇ 1 ਸਾਲ ਹੀ ਹੋਇਆ ਸੀ ਕੁੜੇ ਤੇਰੀ ਭੈਣ ਦੇ ਵਿਆਹ ਨੂੰ, ਉਹਦੀ ਸੱਸ ਨੇ ਬਹੁਤੀ ਕਾਹਲੀ ਕੀਤੀ ਆ। ਜੀਤੀ ਦਾ ਕਈ ਵਾਰ ਬਹੁਤ ਦਿਲ ਕਰਦਾ ਹੁੰਦਾ ਆਪਣੇ ਸਾਰੇ ਪਰਿਵਾਰ ਨੂੰ ਮਿਲਣ ਦਾ, ਪਰ ਕੀ ਕਰਦੀ, ਉਹ ਵੀ ਮਜਬੂਰ ਸੀ। ਮੇਜਰ ਜੀਤੀ ਨੂੰ ਆਪਣੇ ਪਹਿਲੇ ਸਹੁਰਿਆਂ ਦੇ ਲੈ ਕੇ ਗਿਆ ਸੀ। ਬਲਬੀਰੋ ਦੀ ਮਾਂ ਬਹੁਤ ਖੁਸ਼ ਹੋਈ ਸੀ ਦੇਖ। ਉੱਥੇ ਜੀਤੀ ਨੂੰ ਬਲਬੀਰੋ ਦੀਆਂ ਭਾਬੀਆਂ ਨੇ ਬਹੁਤ ਪਿਆਰ ਕੀਤਾ। ਜੀਤੀ ਨੂੰ ਬਹੁਤ ਚੰਗਾ ਲੱਗਾ ਸੀ ਉੱਥੇ ਜਾ ਕੇ। ਭਿੰਦਰ ਇੱਕ ਦਿਨ ਸ਼ਹਿਰੋਂ ਆ ਰਿਹਾ ਸੀ ਆਪਣੇ ਮੋਟਰਸਾਈਕਲ ਉੱਤੇ ਤੇ ਰਸਤੇ ਵਿੱਚ ਕਿਸੇ ਵਾਹਨ ਦੀ ਸਾਈਡ ਵੱਜ ਗਈ ਉਹਦੇ ਮੋਟਰਸਾਈਕਲ ਵਿੱਚ ਤੇ ਉਹ ਡਿੱਗ ਗਿਆ।
ਉਹਦੀ ਰੀੜ੍ਹ ਦੀ ਹੱਡੀ ਵਿੱਚ ਨੁਕਸ ਪੈ ਗਿਆ ਸੀ ਤੇ ਉਹ ਉੱਠ ਬੈਠ ਨਹੀਂ ਸੀ ਹੋ ਰਿਹਾ। ਉਹਦੇ ਕੋਲੋਂ ਲੱਤਾਂ ਕੰਮ ਨਹੀਂ ਸੀ ਕਰਦੀਆਂ ਉਹਦੀਆਂ। ਜਿੰਦਰ ਹੀ ਉਸਨੂੰ ਮੰਜੇ ਤੇ ਲੰਮੇ ਪਏ ਨੂੰ ਸਾਂਭਦੀ ਸੀ। ਉਸਨੂੰ ਰੋਟੀ ਪਾਣੀ ਖਿਲਾਉਣਾ ਤੇ ਉਹਦੀ ਸਾਫ਼ ਸਫਾਈ ਕਰਨੀ। ਜਸਵੀਰ ਦੀ ਮਾਂ ਪਿੰਦਰ ਦੀ ਖ਼ਬਰ ਲੈਣ ਆਈ ਸੀ। ਪਿੰਦਰ ਦਾ ਮੰਜਾ ਜਿੰਦਰ ਨੇ ਕੁੜੀਆਂ ਨੂੰ ਆਖ ਬਾਹਰ ਵਿਹੜੇ ਵਿੱਚ ਨਿੰਮ ਦੀ ਛਾਵੇਂ ਹੀ ਕਰਵਾ ਲਿਆ ਸੀ। ਸਾਰਾ ਦਿਨ ਅੰਦਰ ਬੈਠੇ-ਬੈਠੇ ਵੀ ਉਦਾਸ ਜਿਹੇ ਰਹਿੰਦੇ ਆ, ਥੋੜ੍ਹਾ ਬਾਹਰ ਨਿਕਲ ਕੇ ਬੈਠਣਗੇ ਤਾਂ ਮਨ ਠੀਕ ਹੋਊ। ਜਸਵੀਰ ਦੀ ਮਾਂ ਵੀ ਉੱਥੇ ਹੀ ਕੁਰਸੀ ਤੇ ਬੈਠ ਗਈ ਸੀ। ਜਿੰਦਰ ਵੀ ਕੋਲ ਹੀ ਬੈਠ ਗਈ। ਛੋਟੀ ਕੁੜੀ ਰੱਜੋ ਪਾਣੀ ਦਾ ਗਲਾਸ ਲਿਆਈ ਤੇ ਪਾਣੀ ਪੀ ਕੇ ਜਸਵੀਰ ਦੀ ਮਾਂ ਆਖਣ ਲੱਗੀ, ਮੈਂ ਕਿਹਾ ਤੁਹਾਨੂੰ ਖੁਸ਼ਖਬਰੀਆਂ ਦੱਸ ਆਉਂਦੀ, ਨਾਲੇ ਖ਼ਬਰ ਪੁੱਛ ਆਉਂਦੀ ਹਾਂ। ਜਿੰਦਰ ਕਹਿੰਦੀ, ਖੁਸ਼ਖਬਰੀਆਂ ਕੀ ਹਨ? ਜਸਵੀਰ ਦੀ ਮਾਂ ਕਹਿੰਦੀ, ਦੀਪੋ ਤੇ ਸ਼ੀਰੋ ਦੋਨੋਂ ਹੀ ਮਾਂ ਬਣਨ ਵਾਲੀਆਂ। ਇਹੋ ਗੱਲ ਸੁਣ ਜਿੰਦਰ ਨੂੰ ਕੋਈ ਖੁਸ਼ੀ ਨਹੀਂ ਹੋਈ, ਸਗੋਂ ਦੁੱਖ ਹੋਇਆ ਜੋ ਜਿੰਦਰ ਕਦੇ ਵੀ ਕਿਸੇ ਗੱਲ ਤੇ ਨਹੀਂ ਸੀ ਬੋਲੀ, ਅੱਜ ਜਸਵੀਰ ਦੀ ਮਾਂ ਨੂੰ ਆਖਦੀ, ਭੈਣ ਜੀ, ਤੁਸੀਂ ਤੇ ਆਖਦੇ ਸੀ ਦੀਪੋ ਦੇ ਬੱਚਾ ਹੋਣਾ ਹੀ ਨਹੀਂ, ਹੁਣ ਕਿੱਦਾਂ ਹੋ ਗਿਆ? ਅਜੇ ਵਿਆਹ ਨੂੰ ਸਾਲ ਹੀ ਤੇ ਹੋਇਆ ਸੀ, ਤੁਸੀਂ ਪਹਿਲਾਂ ਹੀ ਰੌਲਾ ਪਾ ਦਿੱਤਾ ਸੀ। ਸਬਰ ਨਾਮ ਦੀ ਕੋਈ ਚੀਜ਼ ਨਹੀਂ ਤੁਹਾਡੇ ਵਿੱਚ, ਤੁਸੀਂ ਮੇਰੀਆਂ ਦੋਨੋਂ ਧੀਆਂ ਦੀ ਜ਼ਿੰਦਗੀ ਖਰਾਬ ਕੀਤੀ ਆ। ਜਸਵੀਰ ਦੀ ਮਾਂ ਕਹਿੰਦੀ, ਜ਼ਿੰਦਗੀ ਮੈਂ ਕੀ ਖਰਾਬ ਕਰ ਦਿੱਤੀ ਭਲਾ? ਚੰਗਾ ਖਾਂਦੀਆਂ, ਚੰਗਾ ਪਹਿਨਦੀਆਂ, ਹੋਰ ਕੀ ਚਾਹੀਦਾ? ਤੁਸੀਂ ਆਪ ਹੀ ਤੋਰੀ ਸੀ ਸ਼ੀਰੋ, ਮੈਂ ਕੋਈ ਚੁੱਕ ਕੇ ਨਹੀਂ ਸੀ ਲੈ ਕੇ ਗਈ ਤੁਹਾਡੇ ਘਰੋਂ। ਪਿੰਦਰ ਕਹਿੰਦਾ, ਉਹ ਤੁਸੀਂ ਮਜਬੂਰ ਕੀਤਾ ਸੀ, ਇੱਕ ਕੁੜੀ ਦਾ ਘਰ ਬਚਾਉਣ ਨੂੰ ਮੈਨੂੰ ਦੂਸਰੀ ਤੋਰਨੀ ਪਈ। ਜਿੰਦਰ ਕਹਿੰਦੀ, ਤੁਸੀਂ ਕੀ ਸਮਝੋਗੇ ਭੈਣ ਜੀ, ਤੁਹਾਡੇ ਕੋਈ ਧੀ ਨਹੀਂ। ਇੱਕ ਆਦਮੀ ਨਾਲ ਦੋ ਜਾਣਿਆਂ ਦਾ ਰਹਿਣਾ, ਚਾਹੇ ਉਹ ਭੈਣਾਂ ਹੀ ਹਾਂ, ਕਿੰਨਾ ਮੁਸ਼ਕਲ ਹੁੰਦਾ। ਜਸਵੀਰ ਦੀ ਮਾਂ ਬਿਨਾਂ ਚਾਹ ਪੀਤੇ ਹੀ ਚਲੇ ਗਈ ਸੀ। ਸ਼ੀਰੋ ਤੋਂ ਛੋਟੀ ਪਿੰਕੀ ਚਾਹ ਲੈ ਕੇ ਆਈ ਤੇ ਆਖਦੀ, ਮਾਸੀ ਜੀ ਕਿੱਥੇ ਗਏ? ਪਿੰਦਰ ਕਹਿੰਦੀ, ਉਹ ਤੇ ਚਲੀ ਗਈ, ਆਪ ਹੀ ਪੀ ਲਓ ਚਾਹ। ਪਿੰਦਰ ਕਹਿੰਦਾ, ਜਿੰਦਰ, ਮੈਂ ਬਹੁਤ ਗਲਤ ਕੰਮ ਕੀਤੇ ਆ, ਸ਼ਾਇਦ ਮੈਨੂੰ ਇਹੋ ਸਜ਼ਾ ਮਿਲੀ ਹੈ ਆਪਣੇ ਕੀਤੇ ਦੀ। ਜਿੰਦਰ ਕਹਿੰਦੀ, ਤੁਸੀਂ ਐਦਾਂ ਨਾ ਆਖੋ ਜੀ। ਪਿੰਦਰ ਕਹਿੰਦਾ, ਇਹੋ ਜੱਸਾ ਵੀ ਘਰ ਨਹੀਂ ਵੜਦਾ, ਪਤਾ ਨਹੀਂ ਕਿੱਥੇ ਘੁੰਮਦਾ ਰਹਿੰਦਾ ਮੁੰਡਿਆਂ ਨਾਲ। ਉਹਨੂੰ ਆਖਦਾ ਕਿ ਸ਼ਹਿਰ ਤੋਂ ਤੇਰੀ ਦਵਾਈ ਹੀ ਲੈ ਆਵੇ। ਜਿੰਦਰ ਕਹਿੰਦੀ, ਮੈਂ ਤੇ ਕਿੰਨੇ ਦਿਨ ਹੋ ਗਏ ਦਵਾਈ ਖਾਧੀ ਹੀ ਨਹੀਂ ਜੀ। ਪਿੰਦਰ ਕਹਿੰਦਾ, ਅੱਛਾ, ਫਿਰ ਤੇ ਬਹੁਤ ਵਧੀਆ, ਦਵਾਈ ਤੋਂ ਬਿਨਾਂ ਠੀਕ ਆ ਤੂੰ। ਜਿੰਦਰ ਕਹਿੰਦੀ, ਬਸ ਤੁਹਾਡਾ ਹਰ ਵੇਲੇ ਦਾ ਸਾਥ ਹੀ ਹੈ, ਮੈਨੂੰ ਦਵਾਈ ਦੀ ਲੋੜ ਨਹੀਂ। ਪਿੰਦਰ ਕਹਿੰਦਾ, ਜਿੰਦਰ, ਮੈਂ ਤੈਨੂੰ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਹਮੇਸ਼ਾ ਆਪਣੀਆਂ ਹੀ ਮਨਮਰਜ਼ੀਆਂ ਕੀਤੀਆਂ। ਇੰਨੇ ਨੂੰ ਪਿੰਦਰ ਦੀ ਭੈਣ ਭੋਲੀ ਆਈ ਤਾਂ ਦਰਵਾਜ਼ੇ ਤੇ ਉਹ ਅੰਦਰ ਆ ਆਪਣੇ ਭਰਾ ਦੀ ਹਾਲਤ ਦੇਖ ਰੋਣ ਲੱਗ ਜਾਂਦੀ ਹੈ।
ਭਿੰਦਰ ਕਹਿੰਦਾ, ਭੋਲੀ ਏਦਾਂ ਨਾ ਕਰ, ਤੂੰ ਆਪਣੇ ਘਰ ਪਰਿਵਾਰ ਦੀ ਸੁਣਾ। ਭੋਲੀ ਕਹਿੰਦੀ, ਠੀਕ ਹੈ ਸਭ। ਪਿੰਕੀ ਤੇ ਰੱਜੋ ਭਜਨੋਂ ਨੂੰ ਵੀ ਬਾਹਰ ਹੀ ਫੜ ਕੇ ਸਹਾਰੇ ਨਾਲ ਲੈ ਆਈਆਂ ਸੀ। ਇੱਕ ਮੰਜਾ ਹੋਰ ਡਾਹ ਲਿਆ ਸੀ ਬਾਹਰ ਹੀ ਛਾਵੇਂ। ਭੋਲੀ ਮਾਂ ਨੂੰ ਮਿਲੀ ਤੇ ਉਹਦੇ ਕੋਲ ਹੀ ਬੈਠ ਗਈ। ਭਜਨੋਂ ਕਹਿੰਦੀ, ਜੀਤੀ ਕਿੱਦਾਂ ਮੇਰੀ? ਮੇਰਾ ਤੇ ਬਹੁਤ ਦਿਲ ਕਰਦਾ ਉਹਨੂੰ ਦੇਖਣ ਨੂੰ। ਭੋਲੀ ਕਹਿੰਦੀ, ਠੀਕ ਹੈ, ਉਹ ਵੀ ਯਾਦ ਕਰਦੀ ਹੈ ਸਭ ਨੂੰ, ਪਰ ਆਉਣ ਤੋਂ ਝਿਜਕਦੀ ਹੈ। ਭਿੰਦਰ ਕਹਿੰਦਾ, ਭੈਣ ਤੂੰ ਜੀਤੀ ਨੂੰ ਆਖੀਂ ਕਿ ਤੇਰਾ ਬਾਪੂ ਯਾਦ ਕਰਦਾ ਹੈ, ਸਾਨੂੰ ਮਿਲ ਜਾਵੇ ਆ ਕੇ। ਇੰਨੀ ਗੱਲ ਸੁਣ ਸਭ ਖੁਸ਼ ਹੋ ਜਾਂਦੇ। ਭੋਲੀ ਕਹਿੰਦੀ, ਇਹ ਤੇ ਬਹੁਤ ਵਧੀਆ ਗੱਲ ਹੈ, ਮੈਂ ਅੱਜ ਹੀ ਜਾ ਕੇ ਉਹਨੂੰ ਦੱਸਦੀ ਹਾਂ। ਭਜਨੋਂ ਕਹਿੰਦੀ, ਹੁਣ ਕੱਲ੍ਹ ਜਾਈਂ ਤੂੰ। ਭੋਲੀ, ਕਿੰਨੇ ਦਿਨਾਂ ਬਾਅਦ ਆਈ ਆਂ, ਤੇਰੀ ਦੂਜੀਆਂ ਭੈਣਾਂ ਤੇ ਕਦੇ ਨਹੀਂ ਆਉਂਦੀਆਂ ਮਿਲਣ। ਭੋਲੀ ਕਹਿੰਦੀ, ਠੀਕ ਹੈ ਬੇਬੇ, ਕੱਲ੍ਹ ਚਲੇ ਜਾਂਦੀ ਹਾਂ ਸਵੇਰ ਵਾਲੀ ਬੱਸ ਤੇ। ਹੁਣ ਤੇ ਘਰ ਜੀਤੀ ਨੇ ਕੰਮ ਕਰ ਹੀ ਲੈਣਾ ਹੁੰਦਾ, ਫਿਰ ਉਹਦੇ ਸਕੂਲ ਜਾਣ ਤੱਕ ਮੈਂ ਪਹੁੰਚ ਜਾਊਂ ਸਵੇਰ ਨੂੰ। ਭਿੰਦਰ ਕਹਿੰਦਾ, ਉਹ ਕਿਹੜੇ ਸਕੂਲ ਜਾਂਦੀ ਹੈ? ਭੋਲੀ ਕਹਿੰਦੀ, ਆਪਣੀ ਜੀਤੀ ਨੂੰ ਮੇਜਰ ਨੇ ਆਂਗਣਵਾੜੀ ਵਿੱਚ ਭੈਣ ਜੀ ਲਗਵਾ ਦਿੱਤਾ ਹੈ। ਜਿੰਦਰ ਤੇ ਭਜਨੋਂ ਸੁਣ ਬਹੁਤ ਖੁਸ਼ ਹੁੰਦੀਆਂ। ਭਿੰਦਰ ਕਹਿੰਦਾ, ਇਹ ਤੇ ਬਹੁਤ ਵਧੀਆ ਹੋਇਆ। ਇੰਨੇ ਨੂੰ ਬਾਹਰ ਦਰਵਾਜ਼ੇ ਤੇ ਪਿੰਡ ਦਾ ਹੀ ਇੱਕ ਆਦਮੀ ਆਇਆ ਤੇ ਆਖਦਾ ਕਿ ਭਿੰਦਰ, ਤੁਹਾਡਾ ਮੁੰਡਾ ਜੱਸਾ ਥਾਣੇ ਆ, ਤੁਹਾਨੂੰ ਬੁਲਾਇਆ। ਭਿੰਦਰ ਕਹਿੰਦਾ, ਕੀ ਗੱਲ ਹੋਈ, ਉਹਨੇ ਕੀ ਕੀਤਾ? ਉਹ ਆਦਮੀ ਦੱਸਦਾ ਕਿ ਜ਼ਿਆਦਾ ਤੇ ਪਤਾ ਨਹੀਂ, ਪਰ ਕਿਸੇ ਨਾਲ ਲੜਾਈ ਕੀਤੀ ਹੈ। ਮੈਂ ਤੇ ਆਪਣੇ ਕਿਸੇ ਕੰਮ ਗਿਆ ਸੀ, ਮੈਨੂੰ ਆਖਦਾ ਸੁਨੇਹਾ ਦੇ ਦੇਵੀਂ ਕੱਲ੍ਹ। ਇੰਨਾ ਆਖ ਉਹ ਆਦਮੀ ਚਲੇ ਗਿਆ। ਭਿੰਦਰ ਕਹਿੰਦਾ, ਇਹ ਮੁੰਡੇ ਨੂੰ ਸ਼ਰਮ ਨਹੀਂ, ਬਾਪ ਇਹਦਾ ਮੰਜੇ ਤੇ ਆ, ਇਹੋ ਲੜਾਈ ਕਰਦਾ ਫਿਰਦਾ। ਭੋਲੀ ਆਖਦੀ, ਤੁਸੀਂ ਫਿਕਰ ਨਾ ਕਰਿਓ, ਮੈਂ ਹੁਣੇ ਬੱਸ ਤੇ ਵਾਪਸ ਚਲੇ ਜਾਂਦੀ ਹਾਂ ਤੇ ਮੇਜਰ ਤੇ ਜੀਤੀ ਨੂੰ ਭੇਜਦੀ ਹਾਂ ਜਾ ਕੇ। ਮੇਰੇ ਪਹੁੰਚਣ ਦੀ ਦੇਰ ਹੈ, ਉਹਨਾਂ ਨੇ ਸਕੂਟਰ ਤੇ ਝੱਟ ਆ ਜਾਣਾ। ਮੇਜਰ ਆਪ ਹੀ ਹੋ ਆਊ ਥਾਣੇ। ਇੰਨਾ ਆਖ ਭੋਲੀ ਪਿੰਕੀ ਤੇ ਰੱਜੋ ਨੂੰ ਆਖਦੀ ਕਿ ਪੁੱਤ ਮੈਨੂੰ ਬੱਸ ਤੇ ਚੜ੍ਹਾ ਆਓ। ਭਜਨੋਂ ਕਹਿੰਦੀ, ਨੀ ਧੀਏ, ਤੂੰ ਤੇ ਅਜੇ ਕੁਝ ਖਾਧਾ ਪੀਤਾ ਵੀ ਨਹੀਂ ਸੀ, ਉਹਨਾਂ ਪੈਰੀਂ ਮੁੜ ਵੀ ਪਈ। ਭੋਲੀ ਤੁਰੀ ਜਾਂਦੀ ਆਖਦੀ, ਕੋਈ ਨੀ ਬੇਬੇ, ਫੇਰ ਆ ਜਾਊਂ ਕਿਸੇ ਦਿਨ। ਜਸਵੀਰ ਦੀ ਮਾਂ ਘਰ ਪਹੁੰਚ ਦੋਨਾਂ ਭੈਣਾਂ ਨੂੰ ਬਹੁਤ ਸੁਣਾਉਂਦੀ ਕਿ ਤੁਹਾਡੀ ਮਾਂ ਨੇ ਮੇਰੀ ਘਰ ਗਈ ਦੀ ਬੇਇੱਜ਼ਤੀ ਕੀਤੀ ਹੈ। ਉਹ ਦੋਨੋਂ ਹੈਰਾਨ ਹਨ ਕਿ ਸਾਡੀ ਮਾਂ ਨੇ ਤੇ ਕਦੇ ਕਿਸੇ ਨੂੰ ਕੁਝ ਨਹੀਂ ਕਿਹਾ, ਇਹਨੂੰ ਕਿਵੇਂ ਕਿਹਾ ਹੋਊ। ਜਸਵੀਰ ਦਾ ਬਾਪ ਆਖਦਾ ਕਿ ਬਹੁਤ ਚੰਗਾ ਕੀਤਾ ਉਹਨਾਂ ਨੇ, ਤੇਰੇ ਨਾਲ ਏਦਾਂ ਹੀ ਹੋਣੀ ਚਾਹੀਦੀ ਹੈ, ਤੂੰ ਅੱਤ ਵੀ ਬਹੁਤ ਚੁੱਕੀ ਫਿਰਦੀ, ਔਰਤ ਹੋ ਕੇ ਔਰਤ ਤੇ ਜ਼ੁਲਮ ਕਰਦੀ ਨੂੰ ਸ਼ਰਮ ਨਹੀਂ ਆਉਂਦੀ।
ਜਸਵੀਰ ਦੀ ਮਾਂ ਆਖਦੀ, ਮੈਂ ਕੀ ਜ਼ੁਲਮ ਕੀਤਾ ਇਹਨਾਂ ਤੇ, ਜਿਹੜਾ ਵੀ ਸਭ ਮੇਰੇ ਦੁਆਲੇ ਹੋ ਗਏ ਆ। ਜਸਵੀਰ ਵੀ ਆ ਗਿਆ। ਉਹ ਆਖਦਾ, ਸਾਰੀ ਗਲਤੀ ਮੇਰੀ ਮਾਂ ਦੀ ਹੈ। ਮੈਂ ਆਪਣੀ ਮਾਂ ਦੀ ਇੱਜ਼ਤ ਕਰਦਾ ਸੀ, ਇਸ ਲਈ ਹਰ ਕੰਮ ਕਰਨ ਤੋਂ ਪਹਿਲਾਂ ਪੁੱਛਦਾ ਜ਼ਰੂਰ ਸੀ, ਪਰ ਮਾਂ ਨੇ ਇਸ ਗੱਲ ਦਾ ਗਲਤ ਫਾਇਦਾ ਚੁੱਕ ਆਪਣੀ ਮਰਜ਼ੀ ਮੇਰੇ ਤੇ ਜ਼ਬਰਦਸਤੀ ਥੋਪਣੀ ਸ਼ੁਰੂ ਕਰ ਦਿੱਤੀ। ਦੀਪੋ ਤੇ ਸ਼ੀਰੋ ਨੇ ਕਿਹਾ ਕਿ ਚਲੋ ਹੁਣ ਗੱਲ ਖਤਮ ਕਰੋ, ਜੋ ਹੋ ਗਿਆ ਛੱਡੋ, ਅਸੀਂ ਦੋਨੋਂ ਭੈਣਾਂ ਰਹਿ ਲਾਂਗੀਆਂ ਇਕੱਠੀਆਂ। ਭੋਲੀ ਬੱਸ ਤੋਂ ਉਤਰ ਕਾਹਲੇ ਕਦਮੀਂ ਆਪਣੇ ਘਰ ਪਹੁੰਚ ਮੇਜਰ ਨੂੰ ਆਵਾਜ਼ ਮਾਰਦੀ, ਮੇਜਰ ਕਿੱਥੇ ਆ? ਜਲਦੀ ਕਰ, ਤੂੰ ਜੀਤੀ ਨੂੰ ਲੈ ਕੇ ਪਿੰਡ ਨੂੰ ਜਾ। ਮੇਜਰ ਕਹਿੰਦਾ, ਭਾਬੀ ਠੀਕ ਤਾਂ ਹੈ ਸਭ? ਭਾਬੀ ਤੂੰ ਐਨੀ ਛੇਤੀ ਕਿਉਂ ਆ ਗਈ ਵਾਪਸ? ਭੋਲੀ ਕਹਿੰਦੀ, ਜੱਸੇ ਨੂੰ ਪੁਲਿਸ ਥਾਣੇ ਲੈ ਗਈ, ਉਹਨੂੰ ਛੁਡਾ ਲਿਆ ਜਾ ਕੇ। ਇੰਨੇ ਨੂੰ ਜੀਤੀ ਵੀ ਆ ਗਈ ਸਕੂਲ ਤੋਂ। ਭੋਲੀ ਆਖਦੀ ਕਿ ਤੁਸੀਂ ਦੋਨੋਂ ਜਾ ਆਓ ਹੁਣੇ ਪਿੰਡ। ਜੀਤੀ ਕਹਿੰਦੀ, ਮੈਂ ਕਿਵੇਂ ਜਾ ਸਕਦੀ ਹਾਂ ਭੂਆ? ਭੋਲੀ ਕਹਿੰਦੀ, ਜੀਤੀ ਤੇਰਾ ਬਾਪੂ ਵੀ ਮਿਲਣਾ ਚਾਹੁੰਦਾ ਤੈਨੂੰ, ਉਹਨੇ ਸੁਨੇਹਾ ਭੇਜਿਆ। ਮੇਜਰ ਨਹਾ ਕੇ ਕੱਪੜੇ ਪਾਉਣ ਲੱਗ ਪਿਆ ਤੇ ਜੀਤੀ ਵੀ ਹੈਪੀ ਨੂੰ ਤਿਆਰ ਕਰਨ ਲੱਗੀ। ਭੋਲੀ ਕਹਿੰਦੀ, ਹੈਪੀ ਨੂੰ ਰਹਿਣ ਦੇ ਇੱਥੇ ਹੀ, ਹੈਪੀ ਰੋਣ ਲੱਗ ਜਾਂਦਾ, ਮੈਂ ਵੀ ਜਾਣਾ ਨਾਲ ਹੀ। ਜੀਤੀ ਕਹਿੰਦੀ, ਲੈ ਜਾਂਦੇ ਆ ਭੂਆ ਹੈਪੀ ਨੂੰ ਵੀ ਨਾਲ ਹੀ। ਭੋਲੀ ਕਹਿੰਦੀ, ਚੱਲ ਠੀਕ ਹੈ ਫਿਰ। ਜੀਤੀ ਆਪ ਵੀ ਤਿਆਰ ਹੋ ਜਾਂਦੀ, ਤਿੰਨੇ ਜਾਣੇ ਸਕੂਟਰ ਤੇ ਬੈਠ ਚਲੇ ਜਾਂਦੇ ਆ। 20 ਕੁ ਮਿੰਟ ਦਾ ਰਸਤਾ ਹੁੰਦਾ ਜੀਤੀ ਦੇ ਪਿੰਡ ਦਾ। ਭਿੰਦਰ ਤੇ ਭਜਨੋਂ ਮੰਜੇ ਹੁਣ ਬਰਾਂਡੇ ਵਿੱਚ ਕਰ ਦਿੱਤੇ ਹਨ। ਬਾਹਰ ਧੁੱਪ ਜ਼ਿਆਦਾ ਹੋ ਗਈ ਸੀ ਹੁਣ। ਦਰਵਾਜ਼ਾ ਖੁੱਲ੍ਹਾ ਹੀ ਹੈ। ਮੇਜਰ ਸਕੂਟਰ ਸਿੱਧਾ ਅੰਦਰ ਹੀ ਲੈ ਆਇਆ। ਪਿੰਕੀ ਤੇ ਰੱਜੋ ਨੇ ਰੌਲਾ ਪਾਇਆ, ਭੈਣ ਆਈ, ਭੈਣ ਆਈ। ਜਿੰਦਰ ਵੀ ਬਰਾਂਡੇ ਵਿੱਚ ਉੱਠ ਜੀਤੀ ਦੇ ਗਲ ਲੱਗੀ ਦੌੜ ਕੇ। ਪਿੰਕੀ ਤੇ ਰੱਜੋ ਵੀ ਜੀਤੀ ਨਾਲ ਹੀ ਚਿੰਬੜ ਗਈਆਂ ਸਨ। ਐਨੀ ਦੇਰ ਬਾਅਦ ਮਿਲੀਆਂ ਸੀ ਸਾਰੀਆਂ। ਭਜਨੋਂ ਕਹਿੰਦੀ, ਨੀ ਹੁਣ ਛੱਡ ਵੀ ਦਿਓ ਉਹਨੂੰ, ਸਾਡੇ ਵੱਲ ਵੀ ਆਉਣ ਦਿਓ ਕੁੜੀ ਨੂੰ। ਮੇਜਰ ਨੇ ਵੀ ਭਜਨੋਂ, ਭਿੰਦਰ ਅਤੇ ਜਿੰਦਰ ਦੇ ਪੈਰੀਂ ਹੱਥ ਲਗਾਇਆ ਤੇ ਭਿੰਦਰ ਦੇ ਮੰਜੇ ਦੇ ਨੇੜੇ ਪਈ ਕੁਰਸੀ ਤੇ ਬੈਠ ਗਿਆ। ਜੀਤੀ ਆਪਣੀ ਦਾਦੀ ਤੇ ਬਾਪੂ ਨੂੰ ਜੱਫੀ ਪਾ ਮਿਲੀ। ਦਾਦੀ ਨੇ ਕਿਹਾ, ਇੱਥੇ ਬੈਠ ਮੇਰੇ ਕੋਲ। ਜੀਤੀ ਦਾਦੀ ਕੋਲ ਬੈਠ ਗਈ ਤੇ ਜਿੰਦਰ ਵੀ ਉਹਨਾਂ ਵਿੱਚ ਹੀ ਉਸ ਮੰਜੇ ਤੇ ਬੈਠ ਗਈ। ਮੇਜਰ ਕਹਿੰਦਾ, ਤੁਹਾਡੀ ਸਿਹਤ ਕਿੱਦਾਂ ਬਾਪੂ, ਦਵਾਈ ਨਾਲ ਕੋਈ ਫਰਕ ਲੱਗਦਾ ਕਿ ਨਹੀਂ? ਭਿੰਦਰ ਕਹਿੰਦਾ, ਮੈਂ ਤੇ ਆਪਣੇ ਪਾਪਾਂ ਦੀ ਸਜ਼ਾ ਹੀ ਭੁਗਤ ਰਿਹਾ। ਜੀਤੀ ਕਹਿੰਦੀ, ਐਦਾਂ ਨਾ ਕਹੋ ਬਾਪੂ ਜੀ। ਭਜਨੋਂ ਕਹਿੰਦੀ, ਹੁਣ ਕੋਈ ਪੁਰਾਣੀ ਗੱਲ ਨਾ ਕਰਿਓ, ਅੱਜ ਜੋ ਵੀ ਹਾਂ ਠੀਕ ਹਾਂ, ਜੋ ਹੋਇਆ ਸੋ ਹੋਇਆ। ਭਜਨੋਂ ਨੇ ਪਿੰਕੀ ਤੇ ਰੱਜੋ ਨੂੰ ਕਿਹਾ, ਗਰਮੀ ਬਹੁਤ ਆ, ਸਿਕੰਜਵੀਂ ਬਣਾ ਲਓ। ਪਿੰਕੀ ਤੇ ਰੱਜੋ ਹੈਪੀ ਨੂੰ ਵੀ ਆਪਣੇ ਨਾਲ ਹੀ ਰਸੋਈ ਵਿੱਚ ਲੈ ਗਈਆਂ। ਹੈਪੀ ਕਹਿੰਦਾ, ਮੈਂ ਤੁਹਾਨੂੰ ਕੀ ਕਹਿ ਕੇ ਬੁਲਾ ਸਕਦਾ? ਪਿੰਕੀ ਕਹਿੰਦੀ, ਅਸੀਂ ਮਾਸੀਆਂ ਤੇਰੀ।
ਹੈਪੀ ਕਹਿੰਦਾ, ਅੱਛਾ ਮਾਸੀ ਜੀ। ਪਿੰਕੀ ਨੇ ਸਕੰਜਵੀ ਦੇ ਗਲਾਸ ਸਾਰਿਆਂ ਨੂੰ ਫੜਾਏ ਤੇ ਰੱਜੋ ਹੈਪੀ ਨੂੰ ਦੁਕਾਨ ਤੇ ਲੈ ਗਈ। ਉਹਨੂੰ ਕਿੰਨੀਆਂ ਸਾਰੀਆਂ ਟਾਫੀਆਂ ਲੈ ਕੇ ਦੇ ਦਿੱਤੀਆਂ। ਹੈਪੀ ਖੁਸ਼ ਸੀ, ਦੌੜਿਆ ਫਿਰੇ। ਮੇਜਰ ਕਹਿੰਦਾ, ਮੈਂ ਹੁਣ ਥਾਣੇ ਜਾ ਆਉਂਦਾ, ਤੁਸੀਂ ਬੈਠੋ ਸਾਰੇ ਗੱਲਬਾਤ ਕਰੋ। ਭਿੰਦਰ ਕਹਿੰਦਾ, ਰੋਟੀ ਖਾ ਕੇ ਜਾਈਂ ਪੁੱਤ, ਟਾਈਮ ਲੱਗ ਜਾਂਦਾ ਐਦਾਂ ਦੇ ਕੇਸਾਂ ਵਿੱਚ। ਮੇਜਰ ਕਹਿੰਦਾ, ਮੈਂ ਚੱਲਦਾ, ਆਪਣੇ ਇੱਕ ਦੋਸਤ ਨੂੰ ਲੈ ਕੇ ਜਾਣਾ ਉਹਦੇ ਪਿੰਡ ਤੋਂ, ਉਹਦੀ ਥਾਣੇ ਹੈਗੀ ਆ ਜਾਣ ਪਛਾਣ, ਫਿਰ ਮੈਨੂੰ ਟਾਈਮ ਲੱਗ ਜਾਊ। ਮੇਜਰ ਸਕੂਟਰ ਲੈ ਚਲੇ ਗਿਆ ਉੱਥੋਂ। ਜੀਤੀ ਮਾਂ ਤੇ ਦਾਦੀ ਨਾਲ ਗੱਲਾਂ ਕਰਦੀ ਰਹੀ। ਦੀਪੋ ਤੇ ਸ਼ੀਰੋ ਦਾ ਸਭ ਦਾ ਹਾਲ ਚਾਲ ਪੁੱਛਿਆ ਤੇ ਆਪਣੇ ਦਾਦੇ ਨੂੰ ਯਾਦ ਕਰ ਅੱਖਾਂ ਭਰ ਲਈਆਂ ਜੀਤੀ ਨੇ। ਜਿੰਦਰ ਤੇ ਦੋਨੋਂ ਕੁੜੀਆਂ ਨੇ ਰੋਟੀ ਟੁੱਕ ਕੀਤੀ, ਜੀਤੀ ਨੂੰ ਖਾਣ ਨੂੰ ਰੋਟੀ ਦਿੱਤੀ। ਹੈਪੀ ਤੇ ਆਪਣੀਆਂ ਦੋਨਾਂ ਮਾਸੀਆਂ ਨਾਲ ਹੀ ਖੇਡਣ ਵਿੱਚ ਮਸਤ ਹੈ। ਸ਼ਾਮ ਹੁੰਦਿਆਂ ਹੀ ਮੇਜਰ ਵੀ ਆ ਗਿਆ ਜੱਸੇ ਨੂੰ ਲੈ ਕੇ। ਭਿੰਦਰ ਨੇ ਲੰਮੇ ਪਏ ਨੇ ਹੀ ਜੱਸੇ ਨੂੰ ਦਬਕਿਆ। ਜੱਸਾ ਆ ਜੀਤੀ ਦੇ ਗਲ ਲੱਗ ਗਿਆ। ਮੇਜਰ ਕਹਿੰਦਾ, ਬਾਪੂ ਜੀ, ਮੈਂ ਜੱਸੇ ਨੂੰ ਸਮਝਾ ਦਿੱਤਾ, ਹੁਣ ਨਹੀਂ ਜਾਂਦਾ ਜੱਸਾ ਕਿਧਰੇ ਵੀ ਮੁੰਡਿਆਂ ਨਾਲ ਘੁੰਮਣ। ਪਿੰਕੀ ਨੇ ਮੇਜਰ ਤੇ ਜੱਸੇ ਨੂੰ ਪਾਣੀ ਪਿਲਾ ਰੋਟੀ ਖਾਣ ਨੂੰ ਦਿੱਤੀ। ਭਿੰਦਰ ਕਹਿੰਦਾ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ। ਜੀਤੀ ਕਹਿੰਦੀ, ਹਾਂਜੀ ਬਾਪੂ ਜੀ, ਮੈਂ ਵੀ ਹਰ ਰੋਜ਼ ਸਭ ਨੂੰ ਯਾਦ ਕਰਦੀ ਸੀ। ਇੱਕ ਗੱਲ ਆ ਬਾਪੂ ਜੀ, ਜੇਕਰ ਤੁਸੀਂ ਮੰਨੋ। ਭਿੰਦਰ ਕਹਿੰਦਾ, ਹਾਂ ਬੋਲ ਧੀਏ। ਜੀਤੀ ਕਹਿੰਦੀ, ਜੇਕਰ ਤੁਸੀਂ ਪਿੰਕੀ ਤੇ ਰੱਜੋ ਨੂੰ ਸਕੂਲ ਪੜ੍ਹਨ ਲਗਾ ਦਿਓ ਤੇ ਇਹੋ ਪੜ੍ਹ ਲਿਖ ਜਾਣਗੀਆਂ। ਭਿੰਦਰ ਕਹਿੰਦਾ, ਹਾਂ ਗੱਲ ਤੇ ਠੀਕ ਹੈ ਤੁਹਾਡੀ। ਜੀਤੀ ਕਹਿੰਦੀ, ਫਿਰ ਅਸੀਂ ਕੱਲ੍ਹ ਇਹਨਾਂ ਦਾ ਦਾਖਲਾ ਸਕੂਲ ਕਰਵਾ ਕੇ ਹੀ ਪਿੰਡ ਨੂੰ ਜਾਵਾਂਗੇ। ਪਿੰਕੀ ਤੇ ਰੱਜੋ ਬਹੁਤ ਖੁਸ਼ ਸਨ। ਅਗਲੇ ਦਿਨ ਉਹਨਾਂ ਦਾ ਦਾਖਲਾ ਜੀਤੀ ਤੇ ਮੇਜਰ ਸਕੂਲ ਕਰਵਾ ਆਏ ਤੇ ਆਪ ਪਿੰਡ ਨੂੰ ਚਲੇ ਗਏ। ਸ਼ੀਰੋ ਦੇ ਕੁੜੀ ਹੋਈ ਸੀ। ਜਸਵੀਰ ਦੀ ਮਾਂ ਉੱਤੋਂ ਉੱਤੋਂ ਤੇ ਖੁਸ਼ ਸੀ, ਪਰ ਅੰਦਰ ਤੋਂ ਕੁੜੀ ਹੋਣ ਤੇ ਦੁਖੀ ਵੀ ਸੀ। ਹੁਣ ਉਹਦੀ ਅੱਖ ਦੀਪੋ ਤੇ ਸੀ, ਇਹਦੇ ਸ਼ਾਇਦ ਮੁੰਡਾ ਹੋ ਜਾਏ। ਦੀਪੋ ਦੇ 2 ਮਹੀਨਿਆਂ ਦੇ ਫਰਕ ਨਾਲ ਮੁੰਡਾ ਹੋਇਆ। ਹੁਣ ਦੀਪੋ ਦੀ ਸੱਸ ਉਹਦਾ ਜ਼ਿਆਦਾ ਕਰਦੀ ਸੀ। ਜਸਵੀਰ ਨੇ ਆਪਣੀ ਮਾਂ ਨੂੰ ਕਿਹਾ, ਬੇਬੇ, ਤੇਰੇ ਅੱਗੇ ਹੱਥ ਜੋੜੇ, ਹੁਣ ਤੂੰ ਇਹੋ ਕੁੜੀ ਮੁੰਡੇ ਦਾ ਫਰਕ ਕਰਕੇ ਮੇਰਾ ਘਰ ਨਾ ਖਰਾਬ ਕਰੀਂ। ਦੋਨੋਂ ਭੈਣਾਂ ਨੇ ਕਦੇ ਵੀ ਇੱਕ ਦੂਜੇ ਦੇ ਬੱਚੇ ਦਾ ਫਰਕ ਨਾ ਕੀਤਾ। ਬੱਚੇ ਥੋੜ੍ਹਾ ਵੱਡੇ ਹੋਏ ਤੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਨੂੰ ਜਨਮ ਦੇਣ ਵਾਲੀ ਅਸਲੀ ਮਾਂ ਕਿਹੜੀ ਆ। ਜੀਤੀ ਵੀ ਮਾਂ ਬਣਨ ਵਾਲੀ ਸੀ ਹੁਣ। ਸਭ ਨੂੰ ਆਉਣ ਵਾਲੀ ਖੁਸ਼ਖਬਰੀ ਦਾ ਚਾਅ ਸੀ। ਜੱਸਾ ਵੀ ਹੁਣ ਆਪਣੇ ਦੋਸਤਾਂ ਨਾਲ ਨਹੀਂ ਸੀ ਘੁੰਮਦਾ, ਆਪਣੇ ਕੰਮ ਨਾਲ ਮਤਲਬ ਰੱਖਦਾ ਸੀ।
ਪਿੰਕੀ ਨੇ 10ਵੀਂ ਕਰ ਲਈ ਸੀ। ਉਹਨੂੰ ਨਾਲ ਦੇ ਪਿੰਡ 11ਵੀਂ ਵਿੱਚ ਦਾਖਲਾ ਲੈ ਦਿੱਤਾ ਸੀ। ਉਹਨੂੰ ਸਾਈਕਲ ਵੀ ਚਲਾਉਣਾ ਆ ਗਿਆ ਸੀ ਤੇ ਹੁਣ ਸਾਈਕਲ ਤੇ ਹੀ ਬਾਕੀ ਸਭ ਕੁੜੀਆਂ ਨਾਲ ਸਕੂਲ ਜਾਂਦੀ ਸੀ। ਰੱਜੋ 10ਵੀਂ ਵਿੱਚ ਹੋ ਗਈ ਸੀ। ਜੀਤੀ ਦੇ ਸਹੁਰਿਆਂ ਨੇ ਲੱਡੂ ਭੇਜੇ ਸਨ ਕਿ ਜੀਤੀ ਨੇ ਇੱਕ ਬਹੁਤ ਹੀ ਪਿਆਰੀ ਧੀ ਨੂੰ ਜਨਮ ਦਿੱਤਾ। ਪਿੰਦਰ ਨੇ ਆਖਿਆ, ਜਿੰਦਰ, ਤੂੰ ਤੇ ਜੱਸਾ ਜਾ ਕੇ ਧੀ ਨੂੰ ਪਿਆਰ ਦੇ ਕੇ ਆਓ। ਜਿੰਦਰ ਜੱਸੇ ਨਾਲ ਗਈ ਤੇ ਉਹਨੂੰ ਦੇਖ ਬਹੁਤ ਖੁਸ਼ ਹੋਏ। ਮੇਜਰ ਨੇ ਆਪਣੀ ਧੀ ਦਾ ਨਾਮ ਸੁਖਮਨ ਰੱਖਿਆ। ਹੈਪੀ ਆਖਦਾ, ਛੋਟੀ ਮੰਮੀ, ਹੁਣ ਤੁਸੀਂ ਮੈਨੂੰ ਪਿਆਰ ਨਹੀਂ ਕਰਨਾ, ਹੁਣ ਇਹੋ ਸੁਖਮਨ ਹੈ ਤੁਹਾਡੇ ਕੋਲ ਪਿਆਰ ਕਰਨ ਨੂੰ। ਜੀਤੀ ਨੇ ਹੈਪੀ ਨੂੰ ਘੁੱਟ ਕੇ ਜੱਫੀ ਪਾਈ, ਆਖਦੀ, ਪੁੱਤ, ਤੂੰ ਮੈਨੂੰ ਉਹਦੇ ਨਾਲੋਂ ਪਹਿਲਾਂ ਏਦਾਂ ਨਾ ਸੋਚੀਂ ਕਦੇ ਵੀ। ਜਿੰਦਰ ਨੇ ਹੁਣ ਕਦੇ ਆਪਣੀ ਦਵਾਈ ਨਾ ਲਈ। ਹੁਣ ਉਹਨੂੰ ਕਦੇ ਵੀ ਪਹਿਲਾਂ ਵਰਗਾ ਦੌਰਾ ਨਾ ਪਿਆ। ਉਹ ਦਿਨ ਰਾਤ ਭਿੰਦਰ ਦੀ ਸੇਵਾ ਕਰਦੀ। ਉਹਦੀ ਸੇਵਾ ਕਰਦੇ ਹੀ ਭਿੰਦਰ ਪਹਿਲਾਂ ਨਾਲੋਂ ਠੀਕ ਲੱਗ ਰਿਹਾ ਸੀ। ਭਜਨੋਂ ਮੰਜੇ ਤੇ ਬੈਠੀ ਇਹੋ ਹੀ ਅਰਦਾਸ ਕਰਦੀ ਕਿ ਮੇਰਾ ਪਰਿਵਾਰ ਖੁਸ਼ ਰਹੇ। ਸਾਡੇ ਸਮਾਜ ਵਿੱਚ ਹਰੇਕ ਗੱਲ ਲਈ ਜ਼ਿਆਦਾਤਰ ਔਰਤ ਨੂੰ ਹੀ ਕਸੂਰਵਾਰ ਮੰਨਿਆ ਜਾਂਦਾ। ਧੀ ਜੰਮਣ ਤੇ ਔਰਤ ਦਾ ਹੀ ਕਸੂਰ ਸਮਝਿਆ ਜਾਂਦਾ। ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ, ਜਿਵੇਂ ਕਿ ਕੁੜੀਆਂ ਨੂੰ ਜ਼ਿਆਦਾ ਨਾ ਪੜ੍ਹਾਉਣਾ, ਉਹਨਾਂ ਨੂੰ ਘਰੋਂ ਬਾਹਰ ਨਾ ਜਾਣ ਦੇਣਾ, ਕੁੜੀ ਦੀ ਮਰਜ਼ੀ ਪੁੱਛੇ ਬਿਨਾਂ ਹੀ ਉਹਦਾ ਵਿਆਹ ਕਰ ਦੇਣਾ, ਸੱਸ ਵੱਲੋਂ ਬੱਚਾ ਨਾ ਹੋਣ ਤੇ ਦੁਰਵਿਵਹਾਰ ਕਰਨਾ, ਮੁੰਡੇ ਦਾ ਹੋਰ ਵਿਆਹ ਕਰ ਦੇਣਾ, ਇਹੋ ਸਭ ਅਜੇ ਵੀ ਕਈ ਥਾਈਂ ਸਾਡੇ ਸਮਾਜ ਵਿੱਚ ਦੇਖਣ ਨੂੰ ਕਿਤੇ ਨਾ ਕਿਤੇ ਮਿਲਦਾ ਹੈ। ਇਹੋ ਗੱਲਾਂ ਨੇ ਕਈ ਔਰਤਾਂ ਨੂੰ ਮਾਨਸਿਕ ਰੋਗੀ ਬਣਾ ਦਿੱਤਾ ਹੈ। ਇਹਨਾਂ ਕੁਰੀਤੀਆਂ ਨੂੰ ਛੱਡ ਕੇ ਇੱਕ ਨਵਾਂ ਸਮਾਜ ਸਿਰਜਣ ਲਈ ਸਭ ਨੂੰ ਅੱਗੇ ਆਉਣਾ ਚਾਹੀਦਾ ਹੈ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ। ਤੇ ਜਾਂਦੇ ਜਾਂਦੇ ਵੀਡੀਓ ਨੂੰ ਤੇ ਲਾਈਕ ਅਤੇ ਹਾਈਪ ਸਕੋਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਬਹੁਤ ਧੰਨਵਾਦ ਜੀ।